ਇਹ ਤਾਂ ਨੁਕਰੀਆਂ ਘੋੜੀਆਂ ਵਰਗੀਆਂ ਹੀ ਆ ਪਤੰਦਰ ਦੀਆਂ, ਇਹ ਤਾਂ ਨੁਕਰੀਆਂ ਘੋੜੀਆਂ ਵਰਗੀਆਂ। ਹਾਂ, ਇਹ ਕਾਫੀ ਆ ਬਾਈ। ਠੀਕ ਆ, ਉਹ ਰੈੱਡ ਕਲਰ ਦੇ ਜਿਹੜੇ ਪਿਓਰ ਰੰਗ ਮਿਲਦੇ, ਕਾਫੀ ਜਰਸੀ ਬਹੁਤ ਰੇਅਰ ਮਿਲਦੀ ਆ ਬਾਈ। ਇਹ ਬੂਥੀਆਂ ਦਿਖਾ ਬਾਈਆਂ ਨੂੰ ਕਿੱਡੀਆਂ ਚੰਗੀਆਂ ਦੋਨਾਂ ਵੱਛੀਆਂ ਦੀ।
ਠੀਕ ਆ। ਦੇਖ।
ਆਨਲਾਈਨ ਮੰਗਾਉਂਦਾ, ਘਰ ਤੱਕ ਦੀ ਗਾਰੰਟੀ ਹੋਊਗੀ ਵੱਛੀ ਦੀ ਬਾਈ, ਥਣਾਂ ਦੀ ਤੇ ਦੰਦਾਂ ਦੀ। ਕੋਲੇ ਆ ਕੇ ਚੀਜ਼ ਦੇਖੂਗਾ, ਬਾਕੀ ਚੀਜ਼ ਬੰਦੇ ਦੀ ਰੂਹ ਖੁਸ਼ ਹੁੰਦੀ ਹੈ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫੇਰ ਪਹੁੰਚੇ ਹੋਏ ਆ ਬਾਈ ਰੋਹਨ ਕੋਲੇ ਪਿੰਡ ਪਿੱਥੋ ਦੇ ਵਿੱਚ। ਤੇ ਇਹ ਪਿੰਡ ਦੀ ਜੇ ਗੱਲ ਕਰੀਏ ਨਾ, ਇਹ ਪਿੰਡ ਰਹਿ ਜਾਂਦਾ ਮਿੱਤਰੋ ਰਾਮਪੁਰੇ ਦੇ ਕੋਲੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਜੇ ਗੱਲ ਕਰੀਏ HF ਤੇ ਜਰਸੀ ਨਸਲ ਦੀਆਂ ਵੱਛੀਆਂ ਦਿਖਾਵਾਂਗੇ। ਜਿਹੜੀ ਤਸੱਲੀ ਕਰਨੀ ਹੈ ਮਿੱਤਰੋ, ਬਾਈ ਦੇ ਇੱਥੇ ਘਰੇ ਆ ਕੇ ਤਸੱਲੀ ਕਰਿਓ ਤੁਸੀਂ ਆਪਦੀ। ਦੂਜੇ ਨੰਬਰ ਤੇ ਆਪਣੀ ਗੱਲ ਰਹਿ ਗਈ ਵੀ ਆਪਣਾ ਕੰਮ ਵੀ ਕੱਲਾ ਮਿੱਤਰੋ ਤੁਹਾਨੂੰ ਨਾ ਵੀਡੀਓ ਬਣਾ ਕੇ ਜਾਨਵਰ ਦਿਖਾਉਣ ਦਾ, ਤੇ ਜ਼ਿੰਮੇਵਾਰੀ ਫੇਰ ਕਹਿੰਦਾ ਵੀ ਤੁਹਾਡੀ ਬਣਦੀ ਆ ਤਸੱਲੀ ਹਰ ਪ੍ਰਕਾਰ ਦੀ ਕਰਨੀ। ਜੇ ਕੋਈ ਗੱਭਣ ਹੈ ਤਾਂ ਉਹ ਗੱਭਣ ਦੀ ਇੱਥੇ ਡਾਕਟਰ ਕੋਲੇ ਸੱਦ ਕੇ ਫੇਰ ਤਸੱਲੀ ਕਰਿਓ। ਬਾਕੀ ਆਜੋ ਕਰਾਈਏ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦਿੰਨੇ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਤੇ ਆਪਣਾ ਇਹ ਪਿੰਡ ਕਿੱਥੇ ਰਹਿ ਜਾਂਦਾ?
ਨਾਮ ਹੈ ਜੀ ਰੋਹਨ, ਪਿੰਡ ਪਿੱਥੋ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਠੀਕ ਆ।
ਹਾਂਜੀ ਵੀਰੇ।
ਆਪਾਂ ਅੱਜ ਜੇ ਗੱਲ ਕਰੀਏ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਦਰਸ਼ਕਾਂ ਨੂੰ ਕਿੰਨੀਆਂ ਵੱਛੀਆਂ ਦਿਖਾਉਣੀਆਂ?
ਅੱਜ ਆਪਣੇ ਕੋਲ ਬਾਈ ਹੈ ਤਾਂ 25 ਵੱਛੀਆਂ, 20 ਆਪਣੇ ਸਕਰੀਨ ਤੇ ਚੱਲੀ ਜਾਂਦੀਆਂ, ਠੀਕ ਆ।
ਠੀਕ ਆ।
ਚਾਰ ਪੰਜ ਵੱਛੀਆਂ ਬਾਈ ਉਧਰ ਖੜੀਆਂ।
ਇਧਰਲੇ ਪਾਸੇ ਆ ਗਈਆਂ ਵੱਛੀਆਂ ਹਨਾ? ਜਿਵੇਂ ਦੋ ਕੁ ਤਾਂ ਉਹ ਬੈਠੀਆਂ ਤੇ ਇੱਧਰ ਆ ਗਈਆਂ ਤਿੰਨ।
ਹਾਂਜੀ।
ਤੇ ਰੋਹਨ, ਆਪਾਂ ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਆਪਾਂ ਬਾਈ ਇਧਰੋਂ ਸਟਾਰਟ ਕਰਾਂਗੇ, ਠੀਕ ਆ। ਉਮਰ ਇਹਨਾਂ ਦੇ ਵੱਛੀਆਂ ਦੀ ਸਾਰਿਆਂ ਦੀ ਕੋਈ 4 ਮਹੀਨਿਆਂ ਤੋਂ ਲੈ ਕੇ 12-13 ਮਹੀਨੇ ਤੱਕ ਦੀਆਂ ਵੱਛੀਆਂ, ਖੀਰੀਆਂ ਵੱਛੀਆਂ ਬਾਈ ਸਾਰੀਆਂ।
ਠੀਕ ਆ।
ਹਾਂਜੀ।
ਤੇ ਜਿਵੇਂ ਆਹ ਵੱਛੀਆਂ ਦੀ ਉਮਰ ਦੀ ਗੱਲ ਕਰੀਏ ਜਿਹੜੀ ਹੁਣ ਤੂੰ ਪਹਿਲੇ
ਪਹਿਲਾਂ ਜਿਹੜੀਆਂ ਬਾਈ ਦਿਖਾਉਣਾ, ਠੀਕ ਆ, ਇਹ ਸਾਰੀਆਂ 12-12, 13-13 ਮਹੀਨੇ ਦੀਆਂ ਵੱਛੀਆਂ ਬਾਈ ਸਾਰੀਆਂ।
ਠੀਕ ਆ।
ਹਾਂ।
ਰੋਹਨ, ਇਹਨੂੰ ਖੋਲੀਂ ਕੇਰਾਂ। ਇਹ ਵੱਛੀ ਦੀ ਜੇ ਗੱਲ ਕਰੀਏ ਮਿੱਤਰੋ, ਆਪਾਂ ਪਹਿਲੇ ਨੰਬਰ ਵਾਲੀ ਵੱਛੀ ਤੁਹਾਨੂੰ ਦਿਖਾਉਣ ਲੱਗੇ ਆ। ਤੁਸੀਂ ਬਾਕੀ ਰੰਗ ਦੇਖੋ, ਸ਼ਾਹ ਕਾਲਾ, ਬਰੀਡ ਵਾਲੇ ਪੱਖ ਤੋਂ ਤੁਸੀਂ ਦੇਖੋਗੇ ਜਦੋਂ ਹਨਾ, ਉਹ ਤੁਸੀਂ ਆਪ ਜੱਜਮੈਂਟ ਕਰਿਓ। ਬਾਕੀ ਵੱਛੀ ਸੋਹਣੀ ਸੁਨੱਖੀ ਆ। ਥੱਲੋਂ ਥਣਾਂ ਦੀਆਂ ਜੇ ਗੱਲਾਂ ਕਰੀਏ ਆਪਾਂ ਵੀ ਥਣ ਵੀ ਇਹਦੇ ਮੈਨੂੰ ਐ ਲੱਗਦਾ ਰੋਹਨ, ਚਾਰ ਹੀ ਹੈ ਨਾ?
ਹਾਂਜੀ। ਚਾਰ ਹੀ ਥਣ ਆ ਬਾਈ, ਬਹੁਤ ਸੋਹਣੇ ਥਣ ਲੱਗਿਆਗਾ।
ਠੀਕ ਆ।
ਠੀਕ ਆ, ਰੰਗ ਰੁੰਗ ਬਾਹਲਾ ਚੰਗਾ, ਦੇਖ ਚਮਕ ਕਿੰਨੀ ਹੈ ਵੱਛੀ 'ਚ ਬਾਈ।
ਹਾਂ, ਚਮਕ ਧਮਕ ਚੰਗੀ ਆ। ਆਜੋ, ਇਹਦਾ ਆਪਾਂ ਰੇਟ ਦੱਸੇਗਾ ਸਾਨੂੰ?
ਹਾਂ, ਰੇਟ ਬਾਈ ਆਪਾਂ ਇਕੱਠੀਆਂ ਇਕੱਠੀਆਂ ਵੱਛੀਆਂ ਦਾ ਕਰਾਂਗੇ ਰੇਟ।
ਅੱਛਾ, ਇਹ ਆਪਾਂ ਚਾਰ ਪੰਜ ਵੱਛੀਆਂ ਦਾ ਇਕੱਠਾ ਕਰਾਂਗੇ?
ਹਾਂ ਹਾਂ ਬਾਈ, ਕਿਸੇ ਚਾਰ ਦਾ, ਕੋਈ ਪੰਜ ਦਾ, ਕੋਈ ਐ ਰੇਟ ਇਕੱਠਾ ਕਰਾਂਗੇ ਆਪਾਂ।
ਠੀਕ ਆ।
ਠੀਕ ਆ, ਬਾਕੀ ਜਿਹੜਾ ਕੋਈ ਮੇਰਾ ਵੀਰ ਲੈਂਦਾ, ਆਨਲਾਈਨ ਲੈਂਦਾ, ਆਫਲਾਈਨ ਲੈਂਦਾ, ਜਿਹੜਾ ਕੋਈ ਬੰਦਾ ਆਨਲਾਈਨ ਮੰਗਾਉਂਦਾ, ਘਰ ਤੱਕ ਦੀ ਗਾਰੰਟੀ ਹੋਊਗੀ ਵੱਛੀ ਦੀ ਬਾਈ, ਥਣਾਂ ਦੀ ਤੇ ਦੰਦਾਂ ਦੀ।
ਠੀਕ ਆ।
ਠੀਕ ਆ, ਬਾਕੀ ਕੋਈ ਗੰਢ ਰਾੜ ਹੋਵੇ, ਬਾਕੀ ਚੀਜ਼ ਜਿਹੜੀ ਚੰਗੀ ਲੱਗਦੀ ਆ ਬਾਈ ਕੋਲੇ, ਪਹਿਲੀ ਗੱਲ ਤਾਂ ਤਸੱਲੀ ਕਰਕੇ ਕੋਲੇ ਆ ਕੇ ਦੇਖੇ ਬਾਈ ਵੱਛੀ।
ਠੀਕ ਆ।
ਹਾਂ, ਤਸੱਲੀ ਕਰਕੇ ਲੈ ਕੇ ਜਾਵੇ ਜਾਨਵਰ ਕਿਸੇ ਵੀ ਪੱਖ ਤੋਂ।
ਠੀਕ ਆ।
ਹਾਂ, ਕਿਸੇ ਵੀ ਪੱਖ ਤੋਂ ਕਿਵੇਂ ਵੀ ਲੱਗਦੀ ਆ ਵੱਛੀ, ਬੰਦਾ ਕੋਲੇ ਆਵੇ, ਰੇਟ ਵੀ ਹੋ ਜਾਂਦਾ ਬਾਈ। ਠੀਕ ਆ, ਮੁੱਲ ਤਾਂ ਆਪਾਂ ਮੰਗਣਾ ਹੀ ਹੁੰਦਾ ਨਾ, ਜਿਹੜਾ ਬੰਦਾ ਕੋਲੇ ਆਊਗਾ ਰੇਟ ਵੀ ਬਣ ਜਾਂਦਾ ਬਾਈ।
ਠੀਕ ਆ।
ਹਾਂ।
ਮੁੱਲ ਭਾਵ ਇੱਕ ਵਾਰ ਕਰਨਾ ਪੈਂਦਾ।
ਹਾਂ, ਮੁੱਲ ਤਾਂ ਬਾਈ ਕਰਨਾ ਪੈਂਦਾ ਹੈ ਨਾ। ਅਗਲਾ ਕਹਿੰਦਾ ਬਾਈ ਮੁੱਲ ਬਹੁਤਾ ਜੇ ਘੱਟ ਆ, ਜਦੋਂ ਬੰਦਾ ਕੋਲੇ ਆਂਦਾ, ਆ ਕੇ ਚੀਜ਼ ਦੇਖੂਗਾ, ਬਾਕੀ ਚੀਜ਼ ਬੰਦੇ ਦੀ ਰੂਹ ਖੁਸ਼ ਹੁੰਦੀ ਹੈ ਬਾਈ।
ਠੀਕ ਆ।
ਹਾਂਜੀ।
ਤੇ ਇਹ ਲੋ ਵੀ ਮਿੱਤਰੋ, ਰੇਟ ਕਰਨ ਤੋਂ ਪਹਿਲਾਂ ਹੀ ਆਪਾਂ ਨੇ ਮਤਲਬ ਬਾਈ ਰੋਹਨ ਨੇ ਜੱਜਮੈਂਟ ਕਰਾਤੀ ਵੀ ਕੋਈ ਗੱਲ ਨਹੀਂ, ਸੌਦਾ ਹੋ ਜਾਂਦਾ ਹੁੰਦਾ ਹੈ ਨਾ, ਮਾਣ ਤਾਣ ਵੀ ਹੋ ਜਾਂਦਾ ਹੁੰਦਾ। ਬਾਕੀ ਵੱਛੀਆਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗੀਆਂ। ਆਹ ਵੱਛੀ ਬਾਈ ਨੇ ਜੇ ਦਿਖਾਉਣੀ ਹੈ ਜਿਹੜੀ ਹਨਾ, ਥੱਲੋਂ ਬੜੀ ਸਾਫ ਸੁਥਰੀ ਆ, ਮਾੜੀ ਜੀ ਫੋਟ ਹੈਗੀ ਆ ਹਨਾ।
ਹਾਂ, ਮਾੜੀ ਬਾਈ ਹੈਗੀ ਆ ਜ਼ਰੂਰ, ਉਹ ਲੈ ਜੂ, ਰਬੜ ਚੜ ਜੂਗੀ।
ਹਾਂ
ਠੀਕ ਆ, ਬਾਹਲੀ ਪਲੀ ਪੁਲੀ ਵੱਛੀ ਆ ਬਾਈ, ਨਜਾਇਜ਼ ਐ ਭਾਈ।
ਠੀਕ ਆ। ਹਾਂ,
ਇਹ ਦੇਖ ਗਦਾਈਲੇ ਵਰਗੀ ਵੱਛੀ,
ਗਦੈਲੇ ਵਰਗੀ ਵੱਛੀ, ਬਹੁਤ ਸੋਹਣੀ ਸੁਨੱਖੀ ਵੱਛੀ ਆ ਮਿੱਤਰੋ, ਪਲੀ ਸਮੀ ਆ। ਬਰੀਡ ਵਾਲੇ ਪੱਖ ਤੋਂ ਤੁਸੀਂ ਨਿਗਾਹ ਮਾਰ ਲਓ, ਹੁਣ ਦੇਖ ਲਓ ਤੁਸੀਂ, ਠੰਡੀ ਯਾਰ ਬੜੀ ਆ ਹਨਾ।
ਬਾਹਲੀ ਠੰਡੀ ਵੱਛੀ ਆ ਬਾਈ, ਦੇਖ ਲੈ।
ਹਾਂ ਲੈ ਕਮਾਲ ਹੋ ਗਈ ਯਾਰ। ਅੱਛਾ ਇਹ ਵੀ ਬਣਦੇ ਫਿਰ, ਇਹਦਾ ਵੀ ਰੇਟ ਹਜੇ ਆਪਾਂ ਇਕੱਠੇ।
ਹਾਂ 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 ਬਾਈ, ਇਕੱਠੀਆਂ ਦਾ ਰੇਟ ਕਰਾਂਗੇ ਆਪਾਂ।
ਅੱਛਾ ਇਹ ਖੀਰੀ ਹੈਗੀ, ਮਾੜੇ ਦੰਦ ਇੱਕ ਦੇ ਦੰਦ ਪਟਾ ਦੇ।
ਹਾਂ ਹਾਂ ਬਾਈ, ਆਹ ਦੇਖ ਬਾਈ, ਲੈ ਜਿਹੜੀ ਗੱਲ ਕਹਿਤੀ ਯਾਰ ਉਹੀ ਨਿਕਲੂ ਬਾਈ ਯਾਰ।
ਹਾਂ ਠੀਕ ਆ, ਇਹ ਆ ਚੱਕ, ਠੀਕ ਹੈ, ਇਹ ਆ ਗਈ ਖੀਰੀ ਵੱਛੀ ਹੈ, ਠੀਕ ਹੈ।
ਖੀਰੀ ਵੱਛੀ ਆ ਬਾਈ, ਜਿਹੜੀ ਗੱਲ ਕਹਿਤੀ ਉਹੀ ਨਿਕਲੂ ਬਾਈ।
ਹਾਂ ਹਾਂ, ਇਹ ਆਜੋ ਕਰਾ ਤੀਜੇ ਚੌਥੇ ਨੰਬਰ ਵਾਲੀ ਵੱਛੀ ਦਿਖਾਉਂਦੇ ਆ। ਚੌਥੇ ਨੰਬਰ ਵਾਲੀ ਵੱਛੀ ਹੈ ਨਾ ਜਿਹੜੀ ਮਿੱਤਰੋ, ਇਹ ਪਤੀਲ ਜੀ ਵੱਛੀ ਆ ਗਈ, ਬਹੁਤ ਸੋਹਣੀ ਸੁਨੱਖੀ, ਲੈਗ ਸਕੋਰ ਤੁਸੀਂ ਦੇਖ ਲਓ, ਜਮਾ ਇਹ ਖੜਮੀ ਵੱਛੀ ਆ। ਇਹ ਖੋਲ ਕਰਾ ਰੋਹਣ ਓਏ, ਮੂੰਹ ਦਿਖਾ ਇਹਦਾ।
ਸਟਰਕਚਰ ਬਹੁਤ ਚੰਗਾ ਵੱਛੀ ਦਾ ਬਾਈ। ਠੀਕ ਆ, ਵੱਛੀ ਦੇਖ ਕੰਨ ਛੋਟਾ ਜਮਾ, ਦੇਖ ਸਟਰਕਚਰ ਆਪਣਾ ਬਾਡੀ ਵਾਈਜ਼ ਵੱਛੀ ਬਾਹਲੀ ਘੈਂਟ ਆ ਬਾਈ।
ਹਾਂ ਇਹ ਆ ਦੇਖੀ, ਇਹ ਆ ਦੇਖਿਓ ਮਿੱਤਰੋ, ਹੁਣ ਤੁਸੀਂ ਮੂੰਹ ਦੀ ਸੁਨੱਖੀ ਦੇਖ ਲਓ, ਸਾਰਿਆਂ ਨੂੰ ਵੱਡੀ ਖਾਸੀਅਤ ਰੋਹਣ ਬੰਨੀ, ਮੈਂ ਥੱਲੋਂ ਦਿਖਾਵਾਂ।
ਦੇ ਹਾਂਜੀ
ਇਹ ਖੜ ਜਾ, ਇਹ ਇੱਥੋਂ ਦੇਖਿਓ ਹੁਣ ਨਿਗਾਹ ਮਾਰਿਓ, ਇਹ ਲੈ ਆ ਦੇਖੋ ਫਲੀਆਂ ਵਰਗੇ ਥਣ, ਠੀਕ ਆ। ਇਹਦੇ ਚਾਰ ਵੱਛੀਆਂ ਹੋ ਗਈਆਂ,
ਹਾਂਜੀ ਬਾਈ, ਇਹ ਚਾਰਾਂ ਵੱਛੀਆਂ ਦਾ ਰੇਟ ਆ, ਠੀਕ ਹੈ, 1,05,000 ਰੁਪਏ ਬਾਈ।
ਠੀਕ ਆ।
ਹਾਂਜੀ ਵੀਰੇ,
ਤੇ ਕੱਲੀ ਕੱਲੀ ਵੱਛੀ ਜੇ ਲੈਣੀ, ਜੋੜਾ ਲੈਣਾ, ਉਹਦਾ ਕਿਵੇਂ ਕਰੇਗਾ?
ਉਹਦਾ ਬਾਈ ਰੇਟ ਫਿਰ ਆਪਾਂ ਕਰ ਲਾਂਗੇ, ਕੋਈ ਚੱਕਰ ਨਹੀਂ, ਜਿਹੜਾ ਬੰਦਾ ਕੋਲੇ ਆਊਗਾ ਮਾਣ ਤਾਣ ਜ਼ਰੂਰ ਕਰਾਂਗੇ ਬਾਈ।
ਠੀਕ ਆ। ਹਾਂ ਚਾਰਾਂ ਵੱਛੀਆਂ ਦਾ ਹੋ ਗਿਆ, ਠੀਕ ਆ ਗੱਲ।
ਹਾਂਜੀ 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 ਵੀਰੇ,
ਇਹ ਆਪਾਂ ਗੱਲ ਕਰੀਏ, ਮੈਂ ਜੇ ਵੱਛੀ ਖੋਲਦਾ ਤੂੰ ਤਾਂ ਉੱਧਰ, ਮੈਂ ਹਿਸਾਬ ਕਿਤਾਬ ਲਾਵਾਂ ਵੀ ਇਹ 25-25 ਹਜ਼ਾਰ ਰੁਪਏ ਦੀਆਂ ਵੱਛੀਆਂ ਲਾ ਲਗੇ ਚੱਲ ਆਪਾਂ ਹਨਾ, ਕਿ ਨਾ 26-26 ਹਜ਼ਾਰ ਦੀਆਂ, ਠੀਕ ਆ।
ਹਾਂਜੀ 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 ਰੰਗ ਰੰਗ ਦੇਖ ਬਾਈ ਵੱਛੀਆਂ ਦੇ ਕਿੱਡੇ ਚੰਗੇ ਆ ਬਾਈ, ਜਿਹੜੇ ਮਤਲਬ ਕਿ ਲੋਕ ਪਸੰਦ ਅਗਲਾ ਕਰਦਾ, ਕਹਿੰਦਾ ਬਾਈ ਚਿੱਟੀਆਂ ਜਿਹੀਆਂ ਵੱਛੀਆਂ ਲੈਣੀਆਂ, ਚਿੱਟੀਆਂ ਜਿਹੀਆਂ ਵੱਛੀਆਂ ਦਿਖਾਉਣੇ ਬਾਈਆਂ ਨੂੰ ਹੁਣ।
ਆਹ ਵੱਛੀ ਦਿਖਾਓ ਢੋਲਕੀ ਜੀ। ਹੂੰ ਹੂੰ ਹਾਂ ਇਹ ਆ ਦੇਖ ਲੈ, ਅੱਜ ਤਾਂ ਦੇਖ ਝੱਟ ਓਏ, ਪਟਾ ਪੁਟਾ ਪਾਇਆ ਚੰਗਾ ਅੱਜ ਤਾਂ ਵੱਛੀ ਦੇ, ਠੀਕ ਆ। ਬਾਕੀ ਥੱਲੋਂ ਕਿਹੇ ਜੀ ਆ ਰੋਹਣੇ?
ਥੱਲਿਓਂ ਬਾਈ ਚਾਰ ਹੀ ਥਣ ਆ, ਫਲੀਆਂ ਵਰਗੇ ਮੋਟੇ ਮੋਟੇ ਥਣ ਲੱਗੇ ਦੇਖ ਬਾਈ।
ਠੀਕ ਆ ਬਈ, ਠੀਕ ਆ। ਲਿਆ ਕਰ ਅੱਗੇ ਚੱਲ ਕਰਾਂ, ਖਿੱਚੀ ਤੇਰਾ ਚੱਲ। ਮੈਨੂੰ ਬੰਦੇ ਕਹਿੰਦੇ ਬਈ ਵੱਛੀਆਂ ਬਾਹਲੀਆਂ ਹੁੰਦੀਆਂ ਬੰਦਿਆਂ ਕੋਲੇ, ਖਿੱਚੀ ਚੱਲਿਆ ਕਰੋ ਕੰਮ। ਇਹ ਆ ਦੇਖੋ ਵੱਛੀ ਯਾਰ ਆ ਵੀ ਮੈਨੂੰ ਤੇਰੀ,
ਬਾਹਲੀ ਬਰੀਡ ਵਾਲੀ ਵੱਛੀ ਆ ਬਾਈ, ਨਜਾਇਜ਼ ਬਰੀਡ ਵਾਲੀ ਪਲੀ ਪੁਲੀ। ਦੇਖ ਵੱਛੀਆਂ ਦੇਖ ਤੂੰ ਐਂ ਕਹੇ ਸਨੱਖ ਪਣੀ ਇਹਨਾਂ ਵੱਛੀਆਂ ਦੇ ਕੱਦ ਕੁੱਦ, ਠੀਕ ਆ, ਕੋਈ ਐ ਨਹੀਂ ਹੱਥ ਨਹੀਂ ਧਰ ਸਕਦਾ ਕੋਈ ਬੰਦਾ ਵੀ ਕਿਸੇ ਪਾਸਿਓਂ ਬਈ।
ਲੈ ਗੱਲ ਪੱਕੀ ਬੰਨ ਦੇ। ਇਹ ਥੱਲੋਂ ਦੇਖਾਂ ਓਏ, ਹਾਂ ਚਾਰੇ ਥਣ ਹਨਾ, ਚਾਰ ਥਣ। ਤੇ ਆਹਾ ਓਏ, ਇਹ ਆਹ ਦਿਖਾ ਤੂੰ ਖੋ ਤੋਰ ਕੇ, ਇਹ ਇੱਧਰ ਕੱਢ ਲਿਆ। ਹਾਂ ਬਈ ਮੱਥੇ ਪਟਾ, ਜਿਵੇਂ ਘੋੜਿਆਂ ਵਾਲੀ ਗੱਲ ਹੋ ਜਾਂਦੀ, ਮੱਥੇ ਦੇ ਵਿੱਚ ਪਟਾ ਹਨਾ, ਉਹ ਗੱਲ ਥੱਲੋਂ।
ਇਹਦਾ ਨੁਕਰੀਆਂ ਘੋੜੀਆਂ ਵਰਗੀਆਂ ਹੀ ਆ ਪਤੰਦਰ ਦੀਆਂ, ਇਹਦਾ ਨੁਕਰੀਆਂ ਘੋੜੀਆਂ ਵਰਗੀਆਂ।
ਹਾਂ ਲੈ ਬੱਚੀਆਂ ਨਹੀਂ ਅਜੇ ਤੱਕ, ਘੋੜੀਆਂ ਵਾਲਾ ਕੰਮ ਹੀ ਹੋਇਆ ਪਿਆ।
ਦੇਖ ਚਿੱਟੇ ਹਾਂ।
ਠੀਕ ਆ ਗੱਲ ਯਾਰ, ਨਹੀਂ ਵੱਛੀਆਂ ਸੋਹਣੀਆਂ ਭਾਈ। ਬਾਕੀ ਜਿਹੜਾ ਬੰਦਾ ਕੋਲੇ ਆਊ ਨਾ, ਕੋਲੇ ਆ ਕੇ ਤਸੱਲੀ ਕਰੂ ਤੇ ਉਹ ਦੱਸੂਗਾ ਵੀ ਹਾਂ ਵੱਛੀਆਂ ਚੰਗੀਆਂ ਸੀ ਕਿ ਮਾੜੀਆਂ ਸੀ, ਹਨਾ?
ਹਾਂਜੀ ਹਾਂਜੀ ਵੀਰੇ, ਬਾਕੀ ਮੈਂ ਆਪਾਂ ਪਹਿਲਾਂ ਵੀ ਕਹਿ ਕੇ ਹਟਿਆ, ਕੋਲੇ ਆ ਕੇ ਤਸੱਲੀ ਕਰਕੇ ਲੈ ਕੇ ਜਾਵੇ ਬੰਦਾ ਯਾਰ। ਜੇ ਕਿਸੇ ਨੂੰ ਲੱਗਦਾ ਕੋਈ ਡਾਊਟ ਲੱਗਦਾ, ਕੋਲੇ ਆਓ ਤੇ ਤਸੱਲੀ ਕਰਕੇ ਲੈ ਕੇ ਜਾਓ ਬਾਈ।
ਠੀਕ ਹੈ ਗੱਲ।
ਹਾਂ।
ਇਹ ਆ ਦੇਖੋ, ਇਹ ਥੋੜੀ ਜਿਹੀ ਨਾ ਨਰਮ ਪੈਂਦੀ ਹੈ ਵੱਛੀ, ਪਰ ਜਾਤ ਬਰੀਡ ਤੁਸੀਂ ਦੇਖਣੀ ਹੈ। ਮੈਨੂੰ ਤਾਂ ਐਂ ਲੱਗਦੀ ਹੈ ਵੀ ਇਹ ਵੀ ਮੂੰਹ ਆ ਤੋਂ ਪੂਰੀ ਸੋਹਣੀ ਹੈ ਯਾਰ, ਹਨਾ?
ਬਹੁਤ ਸੋਹਣੀ ਬਾਈ, ਬਹੁਤ ਸੋਹਣੀ ਕੁਆਲਿਟੀ ਹੈ।
ਪਾਨ ਪੱਤਾ। ਪਾਨ ਪੱਤਾ ਮੱਥੇ ਚ ਆ ਗਿਆ ਇਹਦੇ। ਇਹ ਆ ਲੈ, ਥੱਲੋਂ ਵੀ ਸੋਹਣੀ ਆ। ਕਰ ਕੇ ਨਾ ਓਏ ਇਹਨਾਂ ਚਾਰ ਪੰਜ ਦੇ ਰੇਟ ਕਰ, ਰੇਟ ਦੀ ਉਡੀਕ ਆ ਦਰਸ਼ਕਾਂ ਨੂੰ। ਅੱਛਾ ਬਾਈ, ਇਹਦੇ ਰੇਟ ਕੀ ਕਰਤੇ ਹੁਣ?
ਰੇਟ ਬਾਈ ਚਾਰਾਂ ਦਾ, ਠੀਕ ਆ, ਇਹਨਾਂ ਦੇ 1.10 ਆ ਬਾਈ ਇਹਨਾਂ ਦਾ।
ਇਹ?
ਹਾਂ, ਚਾਰਾਂ ਦਾ ਬਾਈ, ਬਾਹਲੀਆਂ ਸੋਹਣੀਆਂ ਵੱਛੀਆਂ, ਜਿਹੜਾ ਬੰਦਾ ਕੋਲੇ ਆ ਕੇ ਦੇਖੂਗਾ ਉਹਨੂੰ ਪਤਾ ਲੱਗੂਗਾ ਬਾਈ।
ਤੂੰ ਐਂ ਕਰ ਯਾਰ।
ਹਾਂਜੀ।
ਮੈਂ ਇਹ ਲੈ ਵੀ ਹੁਣ ਕਰਾਂ ਸਾਡੇ ਨਾ ਬਜ਼ੁਰਗ ਦੀ ਮਿਹਨਤ ਦੇਖ ਲਓ। ਬਾਕੀ ਅਸੀਂ ਜਰਸੀ ਵੱਛੀਆਂ ਦਿਖਾਉਂਦੇ ਆ ਨਾਲ ਦੀ ਨਾਲ। ਇਹ ਇੰਨੀ ਸਫਾਈ ਨੂੰ।
ਜਰਸੀ ਪੱਖ ਤੋਂ ਵੀ ਆਪਾਂ ਨਗੀਨੀ ਦਿਖਾਉਣੇ ਬੰਦਿਆਂ ਨੂੰ, ਦੇਖ ਬਾਈ।
ਹਾਂ ਲੈ, ਆਹ ਦੇਖੋ ਓਏ, ਇਹ ਕਿਵੇਂ ਕੁਛ ਆ ਨਗੀਨੇ?
ਬਸ ਪੁੱਤ। ਨਗੀਨੇ ਤੂੰ ਦੇਖ ਪਹਿਲਾਂ ਬਾਈ, ਇਹ ਬੋਦੀ ਬਾਦੀ ਵਾਲੀਆਂ ਵੱਛੀਆਂ ਆ ਦੇ, ਦੇਖ ਕਿੱਡੀ ਚੰਗੀ ਬੋਦੀ ਹੈ ਵੱਛੀ ਦੇ।
ਹਾਂ ਹਾਂ, ਆ ਦਿਖਾ ਯਾਰ, ਦੇਖੀ ਆਹ ਵੱਛੀ ਦੇਖ ਲੈ ਤੇ ਨਾਲੇ ਆਹ ਦੇਖ ਲੈ ਓਏ।
ਹਾਂ, ਇਹ ਕਾਫੀ ਆ ਬਾਈ, ਠੀਕ ਆ, ਉਹ ਰੈੱਡ ਕਲਰ ਦੇ ਜਿਹੜੇ ਪਿਓਰ ਰੰਗ ਮਿਲਦੇ, ਕਾਫੀ ਜਰਸੀ ਬਹੁਤ ਰੇਅਰ ਮਿਲਦੀ ਹੈ ਬਾਈ।
ਹਾਂ ਹਾਂ, ਠੀਕ ਆ। ਆ ਜੋੜਾ ਯਾਰ ਤੇਰਾ ਸੋਹਣਾ ਸੁਨੱਖਾ ਹਨਾ। ਆ ਯਾਰ ਕੌਫੀ ਤਾਂ ਮੈਨੂੰ ਐ ਲੱਗਦਾ ਨਾ ਇਹ ਕੌਫੀ ਆ ਹਨਾ ਥੱਲੋਂ ਦੇ।
ਹਾਂਜੀ ਹਾਂਜੀ, ਬਾਕੀ ਕਾਫੀ ਆ ਬਾਈ, ਕਾਫੀ ਪੀ ਕੇ ਜਿਵੇਂ ਐ ਅੱਖਾਂ ਖੜੀਆਂ ਹੋ ਜਾਣ ਨਾ, ਉਵੇਂ ਵਾਕਈ ਕਾਫੀ ਆ ਇਹ।
ਠੀਕ ਆ ਗੱਲ, ਬਣਦੇ ਕਰਾਂ ਵੱਛੀਆਂ ਤੇਰੀਆਂ ਦੋਨੇ ਹੀ ਸੋਹਣੀਆਂ ਮਿੱਤਰਾ।
ਹਾਂ,
ਇਹਨਾਂ ਦੇ ਰੇਟ ਦੋਨਾਂ ਦੇ ਕਰਦੇ ਹੁਣ। ਅੱਛਾ ਰੋਹਣ, ਇਹਨਾਂ ਦੇ ਰੇਟ ਕਿੰਨੇ ਕਰਤੇ?
ਰੇਟ ਬਾਈ ਮੰਗਾ ਲਾ 50 ਮੰਗਾ ਲਾ, 45 ਮੰਗਾ ਲਾ, ਠੀਕ ਆ, 42,000 ਦੀਆਂ ਦੋਨੇ ਦੇ ਦਾਂਗੇ ਬਾਈ ਇਹ।
ਅੱਛਾ ਮੈਨੂੰ ਐਂ ਦੱਸ, ਹੁਣ ਜਿਵੇਂ ਅੱਗੇ ਆ ਗਈਆਂ ਵੱਛੀਆਂ, ਜਿਵੇਂ ਆਹਾ ਵੱਛੀਆਂ ਆ ਗਈਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਵੀਰ, ਇਹ ਟੌਪ ਬਰੀਡ ਵਾਲੀਆਂ ਵੱਛੀਆਂ ਬਾਈ, ਸਾਰੀਆਂ ਹੀ ਨਗੀਨੇ ਹੀ ਆ, ਠੀਕ ਆ।
ਹਾਂ ਮੈਨੂੰ ਨਾ ਇਹਨਾਂ ਚੋਂ ਇੱਕ ਦੋ ਆਹ ਕਾਲੀ ਵੱਛੀ ਤੋਰੀ, ਹਾਂ ਇੱਧਰ ਕੱਢ ਲਿਆ ਕਰਾਂ।
ਆਹ ਦੇ ਜੋੜੇ ਹੀ ਤੋੜ ਕੇ ਦਿਖਾਉਣਾ ਬਾਈ ਤਾਂ।
ਹਾਂ ਹੁਣ ਤੋਰ ਦੇ ਦੋਨੇ ਵੱਛੀਆਂ। ਲੈ ਵੀ ਆਹ ਦੇਖ ਲਓ ਵੀ ਆਹ ਬੋਦੀ ਵਾਲੀ ਵੱਛੀ ਆ ਗਈ ਹਨਾ, ਇਹ ਆਹ ਦੇਖੋ, ਤੇ ਇੱਕ ਇੱਧਰ ਆ ਗਈ ਕਾਲੀ, ਕਾਲੀ ਵੀ ਸੋਹਣੀ ਵੱਛੀ ਆ। ਅੱਛਾ ਇਹ ਕੈ ਵੱਛੀਆਂ ਦਾ ਆਪਾਂ ਇਕੱਠੀਆਂ ਕਰਾਂਗੇ ਰੇਟ, ਤੇ ਇਹਨਾਂ ਦੇ ਥਣਾਂ ਦੀਆਂ ਜੇ ਗੱਲ ਕਰੀਏ ਚਾਰੇ
ਇਹ ਚਾਰਾਂ ਵੱਛੀਆਂ ਦਾ ਇਕੱਠਾ ਕਰਾਂਗੇ ਬਾਈ। ਬਾਈ ਚਾਰ ਚਾਰ ਥਣ ਆ ਬਾਈ, ਕਿਸੇ ਦੇ ਫੋੜ ਛਾਂਕ ਨਹੀਂ ਕਿਸੇ ਦੀ ਵੱਛੀ ਦੇ।
ਲੈ ਜਾ ਕਰ ਇੱਧਰ ਨੂੰ ਤੋਰ ਕੇ।
ਹਾਂਜੀ,
ਲੈ ਵੀ ਆਹ ਵੀ ਜਿਹੜੀਆਂ ਵੱਛੀਆਂ ਤੁਸੀਂ ਚੈੱਕ ਕਰ ਲਓ, ਨਿਗਾਹ ਮਾਰ ਲਓ। ਤੇ ਥੱਲੇ ਥਣਾਂ ਦੀ ਜੇ ਗੱਲ ਕਰਕੇ ਚਾਰ ਚਾਰ ਨੇ, ਉਹਦੇ ਵੀ ਚਾਰ ਨੇ, ਇਹਦੇ ਵੀ ਚਾਰ ਨੇ।
ਬੰਨੀ ਬੰਨੀ।
ਅੱਛਾ ਇਹ ਦੂਜੇ ਹੋਰ,
ਹਾਂਜੀ, ਆਹ ਚਾਰ ਵੱਛੀਆਂ ਦੇ ਬਾਈ, ਇਹ ਦਿਖਾ ਦੇ ਬਾਈਆਂ ਨੂੰ, ਨਿਗਾਹ ਮਰਵਾ ਦੇ, ਠੀਕ ਆ।
ਹਾਂ
ਇਹ ਚਾਰਾਂ ਵੱਛੀਆਂ ਦਾ ਰੇਟ 82,000 ਰੁਪਏ ਜੀ।
ਅੱਛਾ, ਤੇ ਜਿਹੜੇ ਆਹ ਬੱਚੇ ਆ ਗਏ ਛੋਟੇ ਜਿਵੇਂ,
ਹਾਂਜੀ, ਹਾਂ, ਛੋਟੇ ਬੱਚੇ ਵੀ ਦਿਖਾਉਣਾ ਤੈਨੂੰ ਬਾਈ, ਇਹ ਵੀ ਬਹੁਤ ਸੋਹਣੇ, ਪਰ ਉਮਰ ਹੀ ਛੋਟੀ ਆ, ਪਰ ਬਰੀਡ ਵਾਈਜ਼ ਪੂਰੇ ਘੈਂਟ ਆ।
ਠੀਕ ਆ, ਇਹ ਉਹ ਆ ਗਏ ਬੱਚੇ, ਦੇਖ ਲਓ ਤੁਸੀਂ ਹਨਾ ਬੱਚੇ ਜਿਹੜੇ ਅੱਗੇ ਹੈਗੇ ਆ। ਇਹ ਆ ਇਹਦਾ ਯਾਰ
ਆਹ ਦੇਖ ਭੋਲੂ ਕਾਕੇ ਫੇਰ ਅੱਜ ਲਿਆਂਦੇ ਆ ਬਾਈਆਂ ਨੂੰ, ਠੀਕ ਆ, ਖੁਸ਼ ਕਰਦੇ ਬਾਈਆਂ ਵਾਸਤੇ।
ਪਹਿਲਾਂ ਵਾਲੇ ਭੋਲੂ ਕਾਕੇ ਕਿਵੇਂ ਰਹੇ?
ਉਹਦਾ ਭੋਲੂ ਕਾਕੇ ਬਾਈ ਡਿਮਾਂਡ ਤੇ ਹੀ ਗਏ ਉਹਦਾ ਬਾਈ।
ਅੱਛਾ।
ਹਾਂ, ਟਿਕਟਾਂ ਤੇ ਹੀ ਵਿਕਿਆ ਉਹਦਾ।
ਅੱਛਾ।
ਹਾਂ।
ਇਹ ਆਹਾ ਫਿਰ ਉਹੀ ਗੱਲਬਾਤ ਆ।
ਉਹੀ ਗੱਲਬਾਤ ਆ ਬਾਈ ਇਹਨਾਂ ਦੀ।
ਠੀਕ ਆ।
ਹਾਂਜੀ।
ਉਹ ਨਾਲ ਦੀ ਨਾਲ ਇਹ ਵੀ ਥੱਲੋਂ ਥਣਾਂ ਦੀਆਂ ਜੇ ਗੱਲ ਕਰੀਏ ਹਨਾ, ਦੇਖੀ
ਚਾਰ ਚਾਰ ਥਣ ਆ, ਗੁਲਾਬੀ ਥਣ ਆ ਬਾਈ।
ਇਹਦੀ ਵੀ ਝੋਲੀ ਚੈੱਕ ਕਰ ਲਓ ਤੇ ਆਹ ਭੋਲੂ ਕਾਕੇ ਜੀ ਦੀ ਵੀ।
ਬਣੀ, ਬਣੀ।
ਇਹ ਆ ਦੇਖਿਓ, ਠੀਕ ਆ ਗੱਲ ਬਾਈ। ਅੱਛਾ, ਇਹਨਾਂ ਦੋਨਾਂ ਦਾ ਕੀ?
ਇਹਨਾਂ ਦਾ ਪੰਜਾਂ ਦਾ ਬਾਈ ਰੇਟ।
ਦੱਸੀ ਕਰਾਂ।
ਹਾਂ, ਪੰਜਾਂ ਦਾ ਰੇਟ ਬਾਈ 65,000 ਰੁਪਏ ਬਾਈ।
ਪੰਜਾਂ ਦਾ ਰੇਟ ਅੱਛਾ, ਲੈ ਮੈਂ ਉਹ ਤਿੰਨ ਦਿਖਾ ਦਾਂ ਜਿਹੜੇ ਹੋਰ ਆ ਹਨਾ ਖੜੇ, ਤੇ ਆ ਤੁਸੀਂ ਚੈੱਕ ਕਰ ਲਓ, ਆ ਆ ਗਈਆਂ ਪੰਜੇ ਵੱਛੀਆਂ ਛੋਟੀਆਂ ਤੇ ਇਹਨਾਂ ਦੇ ਰੇਟ ਵੀ ਜਿਹੜੇ ਹੈਗੇ।
65,000 ਰੁਪਏ ਬਾਈ।
ਅੱਛਾ, ਇਹਨਾਂ ਦੇ ਕੋਈ ਫੋੜ ਛਾਂਗ ਤਾਂ ਨਹੀਂ ਹੈਗੀ?
ਨਹੀਂ ਨਹੀਂ, ਕਿਸੇ ਦੇ ਫੋੜ ਛਾਂਗ ਨਹੀਂ ਬਾਈ।
ਠੀਕ ਆ। ਤੇ ਆਪਾਂ ਗੱਲ ਕਰੀਏ, ਜਿਹੜੇ ਇੱਕ ਉਹ ਦੋ ਨਗੀਨੇ ਰਹਿ ਗਏ।
ਹਾਂਜੀ, ਹਾਂਜੀ। ਹਾਂ ਬਾਈ, ਉਹ ਦੋ ਨਗੀਨੇ ਵੀ ਦਿਖਾਉਣੇ ਆ ਬਾਈਆਂ ਨੂੰ। ਇਹ ਵੀ ਟੌਪ ਦੇ ਨਗੀਨੇ ਆ ਬਾਈ। ਬਰੀਡ ਵਾਈਜ਼ ਦੇਖ, ਪਹਿਲਾਂ ਆਏ ਬੂਥੀਆਂ ਦਿਖਾ ਬਾਈਆਂ ਨੂੰ ਕਿੱਡੀਆਂ ਚੰਗੀਆਂ ਦੋਨਾਂ ਵੱਛੀਆਂ ਦੀ।
ਠੀਕ ਆ। ਦੇਖ, ਆਹ ਵੱਛੀ ਤਾਂ ਯਾਰ ਨਾ ਮੈਨੂੰ ਤੇਰੀ ਬਹੁਤ ਮਨ ਨੂੰ
ਪਿੰਕ ਨੋਜ਼ ਵਾਲੀਆਂ ਵੱਛੀਆਂ ਬਾਈ, ਪਿੰਕ ਨੋਜ਼ ਵਾਲੀਆਂ ਇਹ ਦੋਨੇ।
ਖੋਲੀਂ ਕਰਾਂ। ਇਹ ਵੱਛੀਆਂ ਆ ਗਈਆਂ ਨਾ, ਇਹ ਜੋੜੇ ਦਾ ਰੇਟ ਅੱਡ ਹੋਊਗਾ ਮਿੱਤਰੋ। ਤੇ ਆਹ ਦੇਖ ਲਓ ਤੁਸੀਂ, ਇਹ ਠੀਕ ਆ।
ਦੁੱਧ ਤੇ ਪਲੀਆਂ ਵੀਆਂ ਵੱਛੀਆਂ ਬਾਈ ਦੇਖ।
ਲੈ, ਇਹ ਆਹ ਦੇਖ ਲਓ ਤੁਸੀਂ ਵੱਛੀਆਂ, ਬਜ਼ੁਰਗਾਂ ਦੇ ਹੱਥ 'ਚ ਤਾਂ ਫੌੜਾ ਮੈਨੂੰ ਐਂ ਲੱਗਦਾ 24 ਘੰਟੇ ਹੀ ਰਹਿੰਦਾ ਹੋਊ ਹਨਾ, ਸਾਫ ਸਫਾਈ ਦਾ ਬਾਹਲਾ।
ਹਾਂ, ਸਾਫ ਸਫਾਈ ਤੇ ਬਾਈ, ਸਾਫ ਸਫਾਈ ਨਾਲ ਹੀ ਆ ਬਾਈ ਜਾਨਵਰ।
ਹਾਂ, ਨਹੀਂ ਸਹੀ ਗੱਲ ਆ।
ਹਾਂਜੀ, ਹਾਂਜੀ ਹਾਂਜੀ ਬਾਈ, ਦੇਖ ਕੁਆਲਿਟੀ ਦੇਖ ਬਾਈ।
ਆਹ ਵੱਛੀ ਬਹੁਤ ਸੋਹਣੀ ਹੈ ਯਾਰ। ਇਹਨਾਂ ਦਾ ਰੇਟ ਕੀ ਕਰਤਾ ਰੋਹਨ?
ਹਾਂਜੀ।
ਰੇਟ?
ਮੁੱਲ ਦਾ ਕੁਛ ਮਰਜ਼ੀ ਕਰੀਏ ਬਾਈ, 42,000 ਰੁਪਏ ਦੀਆਂ ਵੱਛੀਆਂ ਦੇ ਦਾਂਗੇ ਬਾਈ।
ਅੱਛਾ।
ਹਾਂਜੀ।
ਠੀਕ ਆ, ਬੰਨ੍ਹ ਦੇ ਕਰਾਂ। ਤੇ ਆਹ ਦੇਖ ਲਓ ਮਿੱਤਰੋ, ਚੈੱਕ ਕਰ ਲਓ। ਬਾਕੀ ਹੋਰ ਤਾਂ ਨਹੀਂ ਰਹੀਆਂ ਕੋਈ?
ਨਹੀਂ ਨਹੀਂ, ਬਸ ਬਾਈ ਆਹੀ ਦੋ ਸੀਗੀਆਂ।
ਠੀਕ ਆ। ਲਓ ਵੀ ਮਿੱਤਰੋ, ਨੰਬਰ ਜਿਹੜਾ ਹੈਗਾ ਬਾਈ ਦਾ ਨਾ ਸਕਰੀਨ ਉੱਤੇ ਚੱਲੀ ਜਾਂਦਾ, ਤੇ ਜੇ ਕਿਸੇ ਦੇ ਫਿੱਟ ਆਉਂਦੀਆਂ ਇੱਥੇ ਆਇਓ, ਤਸੱਲੀ ਤੁਸੀਂ ਆਪ ਕਰਨੀ ਆ। ਬਾਕੀ ਤੁਹਾਨੂੰ ਵੱਛੀਆਂ ਕਿਵੇਂ ਲੱਗੀਆਂ ਨਾ, ਇਹ ਕਮੈਂਟ ਕਰਕੇ ਦੱਸਿਓ ਜਰੂਰ। ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਬਾਕੀ ਜਿੰਨੇ ਭਰਾ ਸ਼ੇਅਰ ਕਰ ਦਿੰਦੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।